ਕਪੂਰਥਲਾ ਦੇ ਸਰਾਫਾ ਵਿਚਾਰਚੋਈ ਲੱਖਾਂ ਦੀ ਚੋਰੀ ਦੇ ਮਾਮਲੇ ਨੂੰ ਪੁਲਿਸ ਨੇ ਹੱਲ ਕਰ ਲਿਆ। ਇਸ ਵਾਰਤਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਚੋਰੀ ਦੇ ਪੈਸਿਆਂ ਨਾਲ ਹੀ ਮਾਝਲ ਦੇ ਜੁਵਕ ਵਕ ਵਕਾ თਾਮਾ ਤੇ ਅਨੰਦ ਮਨ ਰਹਿਸਾ ਪਰ ਕਪੂਰਥਲਾ ਪੁਲਿਸ ਨੇ ਟੈਕਨੀਕਲ ਟੀਮ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕਰ ਲਿਆ ਅਤੇ ਨਾਲ ਹੀ ਇਹਨਾਂ ਕੋਲੋਂ ਚੋਰੀ ਦਾ ਸਮਾਨ ਅਤੇ ਇੱਕ ਕਾਰ ਵੀ ਬਰਾਮਦ ਕੀਤੀ ਹੈ। ਕਪੂਰਥਲਾ ਪੁਲਿਸ ਵੱਲੋਂ 8 ਜੂਨ ਨੂੰ ਸਰਾਫਾ ਬਾਜ਼ਾਰ ਕਪੂਰਥਲਾ ਚ ਹੋਈ ਚੋਰੀ ਦਾ ਕੇਸ ਹੱਲ ਕਰ ਲਿਆ ਗਿਆ। ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਦੱਸਿਆ ਕਿ ਇਸ ਕੇਸ ਵਿੱਚ ਚਾਰ ਦੋਸ਼ੀਆਂ ਨੂੰ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕਰਕੇ 8 ਲੱਖ ਰੁਪਏ, 3 ਕਿਲੋ ਚਾਂਦੀ, 4.5 ਤੋਲੇ ਸੋਨੇ ਦੇ ਗਹਿਣੇ ਅਤੇ ਇੱਕ ਕਾਰ ਬਰਾਮਦ ਕੀਤੀ ਗਈ ਹੈ। ਜਦਕਿ ਪੁਲਿਸ ਨੇ ਇਸ ਮਾਮਲੇ 'ਚ ਤਿੰਨ ਹੋਰ ਲੋਕਾਂ ਨੂੰ ਨਾਮਜ਼ਦ ਕੀਤਾ ਹੈ। ਇਸ ਮਹੀਨੇ ਦੀ 8 ਤਰੀਕ ਨੂੰ ਤਕਰੀਬਨ ਸਵੇਰੇ 4:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਅਨਪਛਾਤੇ ਤਿੰਨ ਚਾਰ ਨਕਾਬਪੋਸ਼ ਲੋਕ ਕਿੱਟੇ ਰੰਗ ਦੀ ਹੁੰਡਈ ਐਕਸੈਂਟ ਗੱਡੀ ਦੇ ਵਿੱਚ ਆਏ ਸਨ ਅਤੇ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਉਹਦੇ ਤਾਲੇ ਤੋੜ ਕੇ ਸ਼ਟਰ ਖੋਲ ਕੇ ਦੁਕਾਨ ਦੇ ਵਿੱਚੋਂ ਬਰੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਚਾਂਦੀ ਅਤੇ ਸੋਨਾ ਦੀ ਲੁੱਟ ਕੀਤੀ ਹੈ ਅਤੇ ਤਿਜੋਰੀ ਵੀ ਜਿਹੜਾ ਪਟਕੇ ਲੈ ਗਏ ਹਨ ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਪੁਲਿਸ ਟੀਮਾਂ ਪਹੁੰਚੀਆਂ ਸੀਨੀਅਰ ਅਫਸਰਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੁਰੰਤ ਕਾਰਵਾਈ ਕਰਦੇ ਹੋਏ ਮਦਈ ਮੁਕਦਮਾ ਬਲੋ ਸਟੇਟਮੈਂਟ ਰਿਕਾਰਡ ਕਰਕੇ ਸਖਤ ਤਰ੍ਹਾਂ ਹੇਠ ਮੁਕਦਮਾ ਦਰਜ ਕੀਤਾ ਗਿਆ ਹੈ। ਮੁਕਦਮੇ ਦੀ ਤਫਤੀਸ਼ ਨੂੰ ਅੱਗੇ ਬੰਦਾਂਦੇ ਹੋਏ ਐਸਪੀਡੀ ਡੀਐਸਪੀ ਡੀਐਸਪੀ ਕਪੂਰਥਲਾ ਐਸਐਚਓ ਸਿਟੀ ਕਪੂਰਥਲਾ ਅਤੇ ਇੰਚਾਰਜ ਸੀਆਈਏ ਕਪੂਰਥਲਾ ਤੇ ਹੇਟ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਹਦੇ ਵਿੱਚ ਦੋਸ਼ੀਆਂ ਨੂੰ ਅੱਗੇ ਤੇ ਪਿੱਛੇ ਦੋਵੇਂ ਪਾਸੇ ਟਰੈਕ ਕੀਤਾ ਗਿਆ। ਲਗਾਤਾਰ ਹੀ ਮੁਸਤਦੀ ਨਾਲ ਕੰਮ ਕਰਦੇ ਹੋਏ ਇਮਾਨੇ ਦੋਸ਼ਿਆ ਨੂੰ ਤਕਰੀਬਨ 300 ਕਿਲੋਮੀਟਰ ਤੱਕ ਫਾਲੋ ਕੀਤਾ ਹੈ ਤੇ ਫਾਲੋ ਕਰਨ ਉਪਰੰਤ ਇਹਨਾਂ ਦੇ ਜਿਹੜੇ ਟ੍ਰੇਲ ਹੈ ਜਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਿਕਲੇ ਹਨ ਆ ਇਹਦੇ ਵਿੱਚ ਗੱਲ ਇਹ ਸਾਹਮਣੇ ਆਈ ਹੈਗੀ ਕਿ ਦੋਸ਼ਿਆ ਨੇ ਵਕ-ਵਕ ਤਰੀਕੇ ਨਾਲ ਪੁਲਿਸ ਨੂੰ ਚੱਕਵਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਪਰ ਫਿਰ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹ ਦੋਸ਼ਿਆ ਦੇ ਜਿਹੜਾ ਇਹਨਾਂ ਦਾ ਟ੍ਰੇਸ ਕਰ ਲਿਆ ਸੀਗਾ ਸਾਨੂੰ ਬੜੇ ਵਧੀਆ ਜਿਹੜੀ ਇੱਕ ਇਨਪੁਟ ਮਿਲੀ ਸੀ ਕਿ ਜਿਹੜੇ ਦੋਸ਼ੀ हिमाचल प्रदेश ਦੇ ਜ਼ਿਲ੍ਹਾ ਕਾਂਗੜਾ ਦੇ ਵਿੱਚ ਹੈਗੇ ਆ ਤੁਰੰਤ ਸਾਡੀ ਟੀਮਾਂ ਉੱਥੇ ਪਹੁੰਚ ਗਈਆਂ ਦੋਸ਼ੀਆਂ ਨੂੰ ਖਬਰ ਲੱਗੀ ਤੇ ਉਹ ਉਧਰ ਵੀ ਜਿਹੜਾ ਫਰਾਰ ਫਰਾਰ ਉਹ ਹੋ ਗਈ ਸੀ ਸਾਡੇ ਪਹੁੰਚਣ ਤੋਂ ਪਹਿਲਾਂ ਤੇ ਹਿਮਾਚਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਅਸੀਂ ਦੋਸ਼ੀਆਂ ਦੇ ਪਿੱਛੇ ਪੈਰੇ ਤੇ ਜਿਹੜਾ ਜ਼ਿਲ੍ਹਾ ਮੰਡੀ ਦੇ ਵਿੱਚੋਂ ਜਿਹੜਾ ਇਸ ਵਾਰ ਦਾ ਮੁੱਖ ਦੋਸ਼ੀ ਹੈ ਜਾਨੀ ਉਰਫ ਰਾਜੂ ਆ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ ਉਹਨੂੰ ਅਸੀਂ ਜ਼ਿਲ੍ਹਾ ਮੰਡੀ ਤੋਂ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਜਿਹੜੀ ਇੱਕ ਬਰੇਜ਼ਾ ਗੱਡੀ ਵੀ ਰਿਕਵਰ ਹੋਈ ਹੈ ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੇ ਇਹ ਜਿਹੜੀ ਵਾਰਦਾਤ ਦੇ ਵਿੱਚ ਚਿੱਟੇ ਰੰਗ ਦੀ ਹੁੰਡੀ ਐਕਸੈਂਟ ਗੱਡੀ ਹੈ ਉਹ ਇੱਕ ਉਹਦਾ ਮਿੱਤਰ ਅਮਨ ਹੈਗਾ ਅਮਨਦੀਪ ਸਿੰਘ ਇਹ ਵੀ ਜਿਹੜਾ ਕੁੱਲਗੜੀ ਥਾਣਾ ਕੁੱਲਗੜੀ ਏਰੀਆ ਦੇ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਚ ਪੈਂਦਾ ਹੈ ਉਹਦੇ ਕੋਲੋਂ ਜਿਹੜੀ ਇਹ ਵਾਰਦਾਤ ਲਈ ਗੱਡੀ ਲਈ ਸੀ ਜਿਹੜਾ ਅਮਨ ਨੂੰ ਆਪਾਂ ਕਾਂਗੜਾ ਜ਼ਿਲ੍ਹੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਤੋਂ ਜਿਹੜਾ ਅਰੈਸਟ ਕੀਤਾ ਹੈ ਦੋਵਾਂ ਨੂੰ ਰੈਸ਼ਟ ਕਰਕੇ ਅਸੀਂ ਜਿਹੜਾ ਵਾਪਸ ਫਿਰੋਜ਼ਪੁਰ ਲੈ ਕੇ ਆਏ ਉਹਨਾਂ ਦਾ ਅਸੀਂ ਰਿਮਾਂਡ ਲਿਆ। ਦਰਾਨੇ ਪੁੱਛ ਕੇ ਇੱਕ ਗੱਲ ਸਾਹਮਣੇ ਆਈ ਕਿ ਜੋ ਵੀ ਲੁੱਟਦਾ ਸਮਾਨ ਸੀਗਾ ਉਹਨਾਂ ਨੇ ਇੱਕ ਲੋਕਲ ਮੁੱਲਾ ਮੱਲਾ ਵਾਲਾਂ ਦਾ ਜਿਹੜਾ ਸੁਨਿਆਰਾ ਸੀਗਾ ਉਹਨੂੰ ਜਿਹੜਾ ਸਾਰਾ ਸਮਾਨ ਵੇਚਿਆ ਸੀਗਾ ਤੁਰੰਤ ਹੀ ਇੱਥੇ ਕਾਰਵਾਈ ਕਰਦੇ ਹੋਏ ਟੀਮਾਂ ਲੱਗੀਆਂ ਤੇ ਜਿਹੜੇ ਸੁਨਿਆਰੇ ਸੀ ਆਪਣੇ ਦੁਕਾਨਾਂ ਬੰਦ ਕਰਕੇ ਲੁਕੇ ਹੋਏ ਸੀ ਭੱਜੇ ਹੋਏ ਸੀ ਟੀਮਾਂ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਹੜੇ ਦੋ ਸੁਨਿਆਰੇ ਧਰਮਪਾਲ ਸਿੰਘ ਜਿਹੜੇ ਹੈਗੇ ਆ ਮੱਲਾਵਾਲਾ ਦੇ ਰਹਿਣ ਵਾਲੇ ਉਹਨਾਂ ਨੂੰ ਤੇ ਉਹਨਾਂ ਦੇ ਬੇਟਾ ਜਿਹੜਾ ਰਾਹੁਲ ਸ਼ਰਮਾ ਦੋਵਾਂ ਨੂੰ ਅਸੀਂ ਅਰੈਸਟ ਕੀਤਾ ਹੈ ਉਹਨਾਂ ਕੋਲੋਂ ਅਸੀਂ 8 ਲੱਖ ਰੁਪਏ 3 ਕਿਲੋ ਚਾਂਦੀ ਤੇ 4.5 ਜਿਹੜਾ ਤੋਲਾ ਸੋਨਾ ਉਹ ਵੀ ਜਿਹੜਾ ਵਾਰਦਤ ਦੇ ਵਿੱਚ ਜਿਹੜਾ ਚੋਰੀ ਕੀਤਾ ਸੀ ਤੇ ਸੁਨਿਆਰਿਆਂ ਨੂੰ ਵੇਚਿਆ ਸੀ ਉਹ ਅਸੀਂ ਰਿਕਵਰ ਕਰ ਲਿਆ